ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਕਮੈਂਟਰ, ਲਿਖਾਰੀ ਅਤੇ ਗਾਇਕ JRC Shri Chamkaur Sahib ਤੋਂ। ਤੇ ਖੋਖਰ ਪਿੰਡ ਦਾ ਖੇਡ ਮੇਲਾ ਮਾਘੀ ਦਾ ਬਈ ਦੇਖ ਸਕਦੇ ਹੋ ਤੁਸੀਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਵੱਡਾ ਬੈਲ ਗੱਡੀਆਂ ਦੀਆਂ ਦੌੜਾਂ, ਕੁਸ਼ਤੀ ਦੰਗਲ, ਕਬੱਡੀ ਕੱਪ। ਸੋ ਸਾਡੇ ਭਰਾ ਤੁਸੀਂ ਦੇਖ ਸਕਦੇ ਹੋ ਪੋਸਟਰ ਵਿੱਚ, ਜਿਨ੍ਹਾਂ ਵੱਲੋਂ ਵੱਡਾ ਸਹਿਯੋਗ ਹੈ ਖੋਖਰ ਪਿੰਡ ਦਾ, ਤੁਸੀਂ ਦੇਖ ਸਕਦੇ ਹੋ। ਤੇ ਹਰਜੀਤ ਸਿੱਧੂ, ਪ੍ਰਵੀਨ ਦਰਦੀ, 13 ਜਨਵਰੀ ਯਾਨੀ ਕਿ ਕੱਲ੍ਹ ਨੂੰ ਖੁੱਲ੍ਹਾ ਅਖਾੜਾ ਵੀ ਹੈ ਜਿਹੜਾ, ਦੁਗਾਣਾ ਜੋੜੀ ਲੱਗਣੀ ਹੈ। ਸੋ ਸਾਰੇ ਭਰਾ ਤੁਸੀਂ ਦੇਖ ਸਕਦੇ ਹੋ, NRI ਵੀਰ ਜਿਨ੍ਹਾਂ ਦਾ ਵੱਡਾ ਸਹਿਯੋਗ ਹੁੰਦਾ ਹੈ ਕਿ ਨਹੀਂ ਰਹਿੰਦੇ ਇੰਡੀਆ ਪਰ ਦਿਲ ਇਹਨਾਂ ਦਾ ਹਮੇਸ਼ਾ ਪਿੰਡ ਕੋਲ ਹੁੰਦਾ, ਕਿ ਦਿਲ ਖੋਲ੍ਹ ਕੇ ਭੇਜਣ ਰੁਪਈਏ, ਹਰ ਛਿੰਝ ਹਰ ਟੂਰਨਾਮੈਂਟਾਂ ਦੇ ਵਿੱਚ ਵੱਡਾ ਇਹਨਾਂ ਦਾ ਰੋਲ ਹੁੰਦਾ ਹੈ। ਕਿ JRC ਕਿਹਦਾ ਦਿਲ ਕਰਦਾ ਮੈਂ ਛੱਡਾਂ ਆਪਣੇ ਪਿੰਡ ਨੂੰ, ਇਹ ਚੰਦਰਾ ਰੋਜੀ ਰੋਟੀ ਲਈ ਪਾਪੀ ਪੇਟ ਦਾ ਸਵਾਲ ਹੁੰਦਾ ਕਿ ਹਰ ਇੱਕ NRI ਦਾ ਆਪਣੇ ਪਿੰਡ ਵਿੱਚ ਹੀ ਖਿਆਲ ਹੁੰਦਾ ਬਈ। ਸਾਰੇ NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਵੱਲੋਂ ਵੱਡੇ ਸਹਿਯੋਗ। ਸਾਡੇ ਮੋਹਣਾ ਸਪੇਨ, ਉਹਨਾਂ ਵੱਲੋਂ ਬੈਲ ਗੱਡੀਆਂ ਲਈ ਪਹਿਲੇ ਪੰਜ ਇਨਾਮਾਂ ਲਈ 60,000 ਰੁਪਈਆ। ਕਿਆ ਬਾਤ ਹੈ ਜੀ। ਕੋਈ ਵੀ ਕੰਮ ਜਿਹੜੇ NRI ਵੀਰਾਂ ਤੋਂ ਬਿਨਾਂ ਤੋਂ ਕਰਾਉਣਾ ਬਈ ਬਹੁਤ ਔਖੇ ਆ। ਸੁਲੱਖਣ ਸਿੰਘ ਜੀ, ਜੀਤਾ ਸਪੇਨ, ਅਮਨ ਸਪੇਨ, ਸਹਿਜ ਸਪੇਨ, ਗੌਤਮ ਸਪੇਨ, ਗਗਨ ਸਪੇਨ, ਸੰਜੂ ਸਪੇਨ, ਭਾਈ ਸਪੇਨ ਵਾਲਿਆਂ ਨੇ ਵੀ ਬੱਲੇ ਬੱਲੇ ਕਰਾਈ ਹੋਈ ਹੈ। ਟੂਰਨਾਮੈਂਟ ਕਮੇਟੀ ਨੂੰ 1,21,000 ਰੁਪਏ ਦਾ ਵਿਸ਼ੇਸ਼ ਸਹਿਯੋਗ ਆ ਬਈ। ਤੇ ਇੱਧਰ ਨਗਰ ਪੰਚਾਇਤ, ਗ੍ਰਾਮ ਪੰਚਾਇਤ ਦਾ ਵੀ ਬਹੁਤ ਧੰਨਵਾਦ ਹੈ। ਜੱਸੀ ਸਪੇਨ, ਜੱਸੀ ਸਪੇਨ, ਭਾਈ ਸਪੇਨ ਵਾਲਿਆਂ ਦਾ ਸਾਰਿਆਂ ਦਾ ਧੰਨਵਾਦ ਹੈ। ਅਰਬ ਵਾਲਿਆਂ ਦਾ ਵੀ ਧੰਨਵਾਦ ਹੈ, ਜਿਹੜੇ ਵਰਲਡ ਦੇ ਵਿੱਚ NRI ਵੀਰ ਆ, ਸਾਰਿਆਂ ਦਾ ਬਹੁਤ ਧੰਨਵਾਦ ਹੈ, ਕਿਉਂਕਿ ਆ ਤੁਹਾਡੇ ਬਿਨਾਂ ਕੰਮ ਕਰਾਣੇ ਬਹੁਤ ਔਖੇ ਆ NRI ਵੀਰ। ਸੋ ਕੁਸ਼ਤੀ ਦੰਗਲ ਮੱਲ ਅਖਾੜਾ ਜਿਹੜਾ ਸੱਜ ਚੁੱਕਿਆ। ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਬੜੀ ਦੂਰੋਂ ਦੂਰੋਂ ਬੈਲ ਗੱਡੀਆਂ ਦੇ ਸ਼ੌਕੀਨ ਬੈਲ ਆਏ ਹੋਏ ਆ, ਦੇਖ ਸਕਦੇ ਹੋ। ਤੇ ਅੱਜ ਕੁਸ਼ਤੀ ਦੰਗਲ ਹੈ, ਤਰੀਕ 12 ਜਨਵਰੀ 2025, ਦਿਨ ਸੋਮਵਾਰ, ਅੱਜ ਕੁਸ਼ਤੀ ਦੰਗਲ ਹੋਣਾ ਅਤੇ ਬੈਲ ਗੱਡੀਆਂ ਦੀ ਦੌੜਾਂ ਵੀ ਹੋ ਰਹੀਆਂ। ਤੁਸੀਂ ਦੇਖ ਸਕਦੇ ਹੋ ਬੈਲ ਰੱਖਣ ਦੇ ਸ਼ੌਕੀਨ ਭਰਾ ਸਾਡੇ। ਸੋ ਦੇਖ ਸਕਦੇ ਹੋ ਇੱਥੇ ਸਟੇਜ ਲੱਗ ਰਹੀ ਹੈ। ਕੱਲ੍ਹ ਨੂੰ ਖੁੱਲ੍ਹਾ ਅਖਾੜਾ ਜੀ। ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਵੀ ਸਾਰੇ ਹੁੰਮ ਹੁਮਾ ਕੇ ਪਹੁੰਚੋ ਜੀ, ਅੱਜ, ਕੱਲ੍ਹ ਅਤੇ ਪਰਸੋਂ। ਕੱਲ੍ਹ 13 ਜਨਵਰੀ ਬੁਆਏ ਦੀਆਂ ਟੀਮਾਂ ਜਿਹੜੀਆਂ ਕਬੱਡੀ ਖੇਡਣਗੀਆਂ ਅਤੇ 14 ਜਨਵਰੀ ਨੂੰ ਵੱਡੀਆਂ ਅਕੈਡਮੀਆਂ ਜਿਹੜੀਆਂ ਕਬੱਡੀ ਖੇਡਣਗੀਆਂ। ਸੋ ਤੁਸੀਂ ਦੇਖ ਸਕਦੇ ਹੋ ਦੁਕਾਨਦਾਰ ਭਰਾ ਵੀ ਜਿਹੜੇ ਪਹੁੰਚੇ ਹੋਏ ਆ ਦੂਰੋਂ ਦੂਰੋਂ। ਕੋਈ ਵੀ ਟੂਰਨਾਮੈਂਟ ਹੋਵੇ, ਸਾਡਾ ਜਿੰਦਰ ਭਰਾ ਹਵਾਰੇ ਵਾਲਾ ਨੰਬਰ 1 ਕੁਲਚੇ ਛੋਲੇ, ਇਹ ਵੀ ਜ਼ਰੂਰ ਪਹੁੰਚਦਾ। ਹੋਰ ਭਾਈ ਜਿੰਦਰ, ਕੀ ਹਾਲ ਚਾਲ ਆ?
ਵਧੀਆ, ਵਧੀਆ, ਚੜ੍ਹਦੀ ਕਲਾ ਜੀ।
ਤਿਆਰੀ ਹੈ ਪੂਰੀ?
ਤਿਆਰੀ, ਤਿਆਰੀ ਵਧੀਆ।
ਕੋਈ ਵੀ ਤੁਹਾਡਾ ਜਿੰਦਰ ਭਰਾ ਕਹਿੰਦੇ ਹਵਾਰੇ ਵਾਲਾ, ਇਹਦੇ ਵੀ ਕੁਲਚੇ ਛੋਲੇ ਪੂਰੇ ਹੀ ਅੱਤ ਕਰਾਉਂਦੇ ਆ ਬਾਈ। ਤੜਕਾ ਲੱਗ ਰਿਹਾ ਪਿਆਜ਼ਾਂ ਨੂੰ। ਕੋਈ ਵੀ ਟੂਰਨਾਮੈਂਟ ਹੋਵੇ ਬਾਈ, ਇਹ ਸਭ ਤੋਂ ਪਹਿਲਾਂ ਇਹ ਮਿਲਦਾ। ਖਿਡਾਰੀ ਬਾਅਦ ਚ ਪਹੁੰਚਦਾ, ਇਹ ਸਭ ਤੋਂ ਪਹਿਲਾਂ ਪਹੁੰਚਦਾ। ਹੋਰ ਸਾਡੇ ਭਰਾ, ਆ ਠੰਡ 'ਚ ਰਸ ਵੀ ਲਾਇਆ ਹੋਇਆ ਤੁਸੀਂ।
ਹਾਂਜੀ, ਹਾਂਜੀ।
8 ਡਿਗਰੀ ਟੈਂਪਰੇਚਰ ਆ, ਰਸ ਰੁਸ ਪੀ ਰਹੇ ਆ ਲੋਕੀ?
ਹਾਂਜੀ, ਹਾਂਜੀ, ਚੱਲਦਾ, ਚੱਲਦਾ।
ਚੱਲਦਾ ਪੂਰਾ?
ਹਾਂਜੀ, ਪੂਰਾ ਜੀ।
ਕਿਉਂਕਿ ਇਹਦਾ ਬਹੁਤ ਤਕੜਾ ਟੋਨਿਕ ਹੁੰਦਾ, ਇਹਨੂੰ ਠੰਡ ਗਰਮੀ ਨਾ ਦੇਖਿਆ ਕਰੋ, ਇਹਨੂੰ ਤਾਂ ਸਿੱਟ ਲਿਆ ਕਰੋ ਅੰਦਰ ਤੁਸੀਂ ਭਾਈ। ਜਰੂਰ ਆ ਦੁਕਾਨਦਾਰ ਭਰਾਵਾਂ ਦੀ ਸਪੋਰਟ ਕਰਿਆ ਕਰੋ।
ਹੋਰ ਵੀ ਦੁਕਾਨਦਾਰ ਭਰਾ ਤੁਸੀਂ ਦੇਖ ਸਕਦੇ ਹੋ ਪਹੁੰਚੇ ਹੋਏ ਆ ਦੂਰੋਂ ਦੂਰੋਂ। ਅਤੇ ਤਿੰਨੋਂ ਦਿਨ ਗੁਰੂ ਕਾ ਲੰਗਰ ਜਿਹੜਾ ਅਤੁੱਟ ਵਰਤਦਾ। ਦੇਖੋ ਤੁਸੀਂ, ਦਿਖਾਨਾ ਤੁਹਾਨੂੰ, ਪਿਆਰ ਦੇ ਨਾਲ ਲੋਕੀ ਛਕ ਰਹੇ ਆ ਜੀ ਗੁਰੂ ਕਾ ਲੰਗਰ।
ਉਹ ਲੱਖੀ, ਹੁਣ ਤੂੰ ਜਾਏਂਗਾ ਕਿਹਦੇ ਨਾਲ?
ਪਿੰਡ ਖੋਖਰ, ਜ਼ਿਲ੍ਹਾ ਰੂਪਨਗਰ। ਤੇ ਗਰਮਾ ਗਰਮ ਕੜਾਹ ਤੇ ਮਿਕਸ ਸਬਜ਼ੀ ਆ ਤੇ ਨਾਲੇ ਗਰਮਾ ਗਰਮ ਫੁਲਕੇ ਆ ਬਾਈ, ਪ੍ਰਸ਼ਾਦਾ। ਪਹੁੰਚੋ ਸਾਰੇ ਬਾਈ ਖੋਖਰ ਪਿੰਡ ਦੇ ਵਿੱਚ, ਜ਼ਿਲ੍ਹਾ ਰੂਪਨਗਰ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵੱਡੀਆਂ ਰੌਣਕਾਂ ਲੱਗੀਆਂ ਹੋਈਆਂ। ਸੋ ਸਾਰਿਆਂ ਦਾ ਬਹੁਤ ਸਹਿਯੋਗ ਆ, ਨਗਰ ਪੰਚਾਇਤ, ਗ੍ਰਾਮ ਪੰਚਾਇਤ, NRI ਵੀਰਾਂ ਦਾ ਵੱਡਾ ਸਹਿਯੋਗ ਆ। ਸੋ ਇੱਧਰ ਪਿੱਛੇ ਵੀ ਤੁਸੀਂ ਦੇਖ ਸਕਦੇ ਹੋ ਜਿਹੜੇ ਹਲਵਾਈ ਲੱਗੇ ਹੋਏ ਆ। ਤਿੰਨੋਂ ਦਿਨ ਜਿਹੜਾ ਲੰਗਰ ਅਤੁੱਟ ਵਰਤਣਾ। ਕੜਾਹ ਦਾ ਕੜਾਹਾ ਜੀ। ਸੋ ਹਲਵਾਈ ਲੱਗੇ ਹੋਏ ਆ, ਸੁੱਕੀ ਸਬਜ਼ੀ ਬਣੀ ਹੋਈ ਹੈ, ਗਰਮਾ ਗਰਮ ਫੁਲਕਾ ਹੈ। ਤੇ ਸਾਰਿਆਂ ਦਾ ਬਹੁਤ ਧੰਨਵਾਦ, ਪਿਆਰ ਦੇ ਨਾਲ ਛਕ ਰਹੇ ਆ। ਸਾਰਿਆਂ ਨੂੰ ਬੇਨਤੀ ਹੈ, ਇਲਾਕਾ ਨਿਵਾਸੀਆਂ ਨੂੰ, ਸਾਰੇ ਹੁੰਮ ਹੁਮਾ ਕੇ ਪਹੁੰਚੋ ਜੀ।
ਮਾਰ ਕੇ ਲਿਆ, ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਵਾਹਿਗੁਰੂ, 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 ਵਾਹਿਗੁਰੂ। ਗਰਮੇ ਗਰਮ ਲੰਗਰ ਬਾਬਾ ਜੀ ਦਾ, ਗਰਮੇ ਗਰਮ। ਹਾਂਜੀ, ਬਾਬਾ ਜੀ ਦਾ ਲੰਗਰ।
ਇੱਧਰ ਸਾਡੀਆਂ ਮਾਤਾਵਾਂ ਭੈਣਾਂ ਗੁਰੂ ਕਾ ਲੰਗਰ ਤਿਆਰ ਕਰਦੀਆਂ ਹੋਈਆਂ ਜੀ ਗਰਮਾ ਗਰਮ। ਬਹੁਤ ਹੀ ਟੇਸਟੀ ਜਿਹੜੀ ਸਬਜ਼ੀ ਬਣੀ ਹੋਈ ਆ ਤੇ ਬਹੁਤ ਹੀ ਸਵਾਦ ਫੁਲਕੇ, ਨਰਮੇ ਨਰਮ, ਗਰਮੇ ਗਰਮ। ਜਰੂਰ ਛਕ ਕੇ ਜਾਓ।